ਅਸੀਂ ਤਾਂ ਹੁਣੇ ਆਏ ਆ, ਹਾਲੇ ਪਤਾ ਲੱਗਾ ਕੋਈ ਬੱਚਾ ਬੋਡੀ, ਛੋਟਾ ਜਿਹਾ ਬੱਚਾ ਆ।
ਹੂੰ ਬੱਚੇ ਦੀ ਬੋਡੀ ਹੈ। ਹੂੰ ਹੂੰ
ਇਹ ਗਲਤ ਗੱਲ ਆ। ਦੇਖੋ, ਤੁਸੀਂ ਧੀ ਹੋਵੇ, ਪੁੱਤ ਹੋਵੇ, ਜਾਂ ਤਾਂ ਰੱਖੋ ਤਾਂ ਜਾਂ ਇਹ ਕੰਮ ਨਾ ਕਰੋ।
ਹੂੰ ਹੂੰ
ਜਿਹਨੇ ਵੀ ਕੀਤਾ, ਗਲਤ ਕੀਤਾ, ਬਹੁਤ ਜ਼ਿਆਦਾ ਗਲਤ ਕੀਤਾ।
ਹੂੰ
ਉਹ ਤੇ ਏਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਕੀ ਰਹਿਣ ਦਾ ਰੱਬ।
ਨਹੀਂ ਨਹੀਂ ਬੱਚਾ ਹੂੰ
ਏਦਾਂ ਦੇ ਬੰਦੇ ਨੂੰ ਰੱਬ ਵੀ ਨਹੀਂ ਬਖਸ਼ਦਾ ਭਾਜੀ।
ਹੂੰ ਇਹ ਮੁੰਡਾ ਕਿ ਕੁੜੀ ਹੈ ਬੱਚਾ ਜਿਹੜਾ?
ਗਲਤ ਗੱਲ ਆ। ਪਤਾ ਹੀ ਨਹੀਂ ਵਿੱਚ, ਪਤਾ ਨਹੀਂ ਕੁਝ ਵੀ।
ਹਾਂ ਹਾਂ ਤੇ ਭਾਜੀ ਬੋਡੀ ਤਾਂ ਬਹੁਤ ਹੀ ਖਰਾਬ ਤਰੀਕੇ ਨਾਲ ਪਈ ਹੋਈ ਹੈ, ਉਹ ਖਰਾਬ ਹੋ ਗਈ ਬੋਡੀ ਪੂਰੀ।
ਇਸ ਤਾਂ ਆਈ ਆ, ਹਾਲੇ ਦੇਖਿਆ ਕਿਆ ਗੱਲ ਆ। ਹੋ ਸਕਦਾ ਭਾਜੀ ਕਿਸੇ ਨੇ, ਖਰਾਬ ਹੋ ਗਈ ਬੋਡੀ, ਕਦੋਂ ਦੀ ਪਈ ਹੈ, ਕਿਸੇ ਨੇ ਗੌਰ ਨਹੀਂ ਕੀਤੀ।
ਹੂੰ ਹੂੰ
ਅੱਜ ਕਿਸੇ ਦਾ ਧਿਆਨ ਗਿਆ, ਕਿਸੇ ਨੇ ਕਹਿ ਦਿੱਤਾ ਜਾਂ ਦੱਸ ਦਿੱਤਾ।
ਹੂੰ ਹੂੰ
ਇਹ ਨਹਿਰ ਦੇ ਉੱਤੇ ਕਿਹਨੇ ਦੇਖਣਾ?
ਹੂੰ
ਇੰਨਾ ਗੰਦ ਪਿਆ ਹੋਇਆ, ਕੋਈ ਗੌਰ ਹੀ ਨਹੀਂ ਕਰਦਾ ਇਸ ਚੀਜ਼ ਬਾਰੇ।
ਹੂੰ ਪਰ ਭਾਜੀ ਪਹਿਲਾਂ ਵੀ ਕਾਫੀ ਬੋਡੀਆਂ ਮਿਲੀਆਂ ਨੇ ਇੱਥੇ ਵੀ, ਤਾਂ ਅੱਗੇ ਵੀ ਕਾਫੀ ਨਹਿਰ ਦੇ ਵਿੱਚ ਬੋਡੀਆਂ ਮਿਲੀਆਂ ਨੇ।
ਭਾਜੀ, ਇਹ ਗਲਤ ਆ।
ਹਾਂਜੀ, ਅੱਗੇ ਵੀ ਉਸ ਸਾਈਡ ਤੋਂ ਮਿਲੇ, ਅੱਗੇ
ਸਾਈਡ
ਹਾਂ
ਵੀ ਦੋ ਤਿੰਨ ਵਾਰ ਅੱਗੇ ਵੀ ਉਸ ਸਾਈਡ ਤੋਂ ਮਿਲੇ ਆ।
ਹਾਂ
ਅੱਜ ਇਸ ਵਕਤ ਹੀ ਅੱਜ ਫਿਰ ਬੱਚਿਆਂ ਨੇ ਵੇਖਿਆ ਵਾ ਤੇ ਮੁਲਾਜ਼ਮ ਇੱਥੇ ਆਪਣੇ ਨਾਕੇ ਤੇ ਖੜੇ ਸੀ, ਉਹਨਾਂ ਨੇ ਵੇਖ ਕੇ ਨਾ ਇਕੱਠੇ ਹੋਏ ਬੰਦਿਆਂ ਨੂੰ, ਉਹ ਇੱਥੇ ਆਏ ਆ।
ਹਾਂ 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 ਹੂੰ
ਉਹਨਾਂ ਆਣ ਕੇ ਵੇਖਿਆ ਵਾ ਤੇ ਬਿਲਕੁਲ ਛੋਟਾ ਜਿਹਾ ਵਾ, ਚਾਰ ਕੁ ਮਹੀਨੇ ਦਾ ਬੱਚਾ ਵਾ।
ਉਹ ਤਾਂ ਹੈ ਹੀ ਨਹੀਂ ਕੁਝ ਵੀ, ਚਾਰ ਮਹੀਨੇ ਦਾ
ਆਹ ਵੇਖੋ,
ਹੂੰ
ਬੱਚਾ।
ਬਿਲਕੁਲ ਛੋਟਾ ਜਿਹਾ ਵਾ,
ਹਾਂ ਭਾਜੀ ਇਹ ਤਾਂ ਬਿਲਕੁਲ ਬੋਡੀ ਸੜ ਚੁੱਕੀ ਹੈ ਬੱਚੇ ਦੀ ਫੋਟੋ ਦੇ ਵਿੱਚ ਵੀ ਤੇ।
ਬਿਲਕੁਲ ਐਂ ਅੰਗ ਉਂਗ ਬਣੇ ਆ ਸਾਰੇ।
ਹਾਂ
ਚਾਰ ਮਹੀਨੇ ਤੋਂ ਵੱਧ ਨਹੀਂ ਹੋ ਸਕਦਾ ਮੇਰੇ
ਨਹੀਂ ਨਹੀਂ,
ਹਾਂ
ਹਿਸਾਬ ਨਾਲ।
ਪੰਜ ਛੇ ਮਹੀਨੇ ਦਾ
ਬਾਕੀ ਇਹ ਜੇ ਡਾਕਟਰ
ਮਤਲਬ
ਬੱਚਾ ਆ, ਪੰਜ ਛੇ ਮਹੀਨੇ ਦਾ ਬੱਚਾ ਹੈ।
ਦੱਸ ਸਕਦੇ ਆ ਵੀ ਕਿ ਕੁੜੀ ਜਾਂ ਮੁੰਡਾ ਵਾ।
ਹਾਂ ਹਾਂ
ਬਿਲਕੁਲ ਛੋਟਾ ਜਿਹਾ। ਪਾਪ ਕਰ ਲੈਂਦੇ ਪਹਿਲਾਂ ਲੋਕ, ਬਾਅਦ ਚ ਇੱਥੇ ਸੁੱਟ ਜਾਂਦੇ ਆ।
ਹੂੰ ਹੂੰ
ਪਹਿਲਾਂ ਵੀ ਦੋ ਤਿੰਨ ਉਧਰਲੀ ਸਾਈਡ ਤੋਂ ਮਿਲੇ ਸੀ, ਅੱਜ ਇਧਰਲੀ ਸਾਈਡ ਤੋਂ ਮਿਲਿਆ।
ਹੂੰ ਬੋਡੀ ਬਿਲਕੁਲ ਖਰਾਬ ਹੋ ਗਈ ਹੈ, ਕਾਫੀ ਦਿਨਾਂ ਤੋਂ ਪਈ ਹੋਈ ਹੈ ਫਿਰ ਤੇ।
ਹੋ ਸਕਦਾ ਸ਼ਾਇਦ ਰਾਤ ਤੱਕ ਇਹਨੂੰ। ਨਹੀਂ ਜੀ ਨਹੀਂ, ਰਾਤ ਦਾ ਕਿਸੇ ਨੇ ਸੁੱਟਿਆ ਵਾ, ਪਹਿਲਾਂ ਤਾਂ ਨਹੀਂ ਸੁੱਟਿਆ ਕਿਤੇ, ਰਾਤ ਦਾ ਹੀ ਸੁੱਟਿਆ ਵਾ।
ਰਾਤ ਦਾ ਸੁੱਟਿਆ। ਤੇ ਇੱਥੇ ਕੋਈ ਸੀਸੀਟੀਵੀ ਵਗੈਰਾ ਤਾਂ ਲੱਗੀ ਹੋਣੀ ਭਾਈ, ਦੁਕਾਨਾਂ ਤੇ ਹੈਗੀਆਂ ਹੀ ਆ।
ਹਾਂਜੀ, ਰਾਤ ਦਾ ਕਿ ਸੁੱਟ ਕੇ ਗਏ। ਹਾਂਜੀ, ਉਹ ਹੁਣ ਮੁਲਾਜ਼ਮ ਆਏ ਆ ਆਪਣੇ, ਉਹ ਇੱਥੇ ਚ- ਵੇਖਣਗੇ ਸਾਰੇ ਤੇ ਸੀਸੀਟੀਵੀ ਕੈਮਰੇ ਸਾਰੇ ਲੱਗੇ ਆ।
ਹੂੰ ਪਰ ਭਾਜੀ ਛੋਟਾ ਜਿਹਾ ਬੱਚਾ ਹੈ, ਕੀ ਦੁਸ਼ਮਣੀ ਹੋਏਗੀ ਉਹਦੀ ਕਿ ਉਹਨੂੰ ਏਦਾਂ ਸੱਟ ਦਿੱਤਾ ਗਿਆ ਨਹਿਰ ਦੇ ਵਿੱਚ?
ਵੇਖੋ ਜੀ, ਦੁਸ਼ਮਣੀ ਤੇ ਕੁਝ ਵੀ ਨਹੀਂ ਆ, ਇਹ ਤੇ ਸਿਰਫ ਕਿਸੇ ਨੇ ਗਲਤੀ ਕੀਤੀ ਹੈ ਕੁੜੀ ਨੇ, ਠੀਕ ਹੈ।
ਹੂੰ ਹੂੰ
ਪਹਿਲਾਂ ਆਪਣੇ ਕੋਈ ਸੰਬੰਧ ਬਣਾਏ ਆ, ਗਲਤੀ ਕਰ ਲਈ ਆ, ਉਸ ਤੋਂ ਬਾਅਦ ਅਬੋਰਸ਼ਨ ਕਰਾ ਕੇ ਤੇ ਇੱਥੇ ਸੁੱਟ ਗਏ ਆ।
ਹੂੰ ਹੂੰ ਚਲੋ ਇਸ ਚੀਜ਼ ਦੀ ਪੁਸ਼ਟੀ ਤੇ ਪ੍ਰਸ਼ਾਸਨ ਹੀ ਕਰੂਗਾ, ਪਰ ਬੱਚੇ ਨੂੰ ਏਦਾਂ ਤਾਂ ਨਹੀਂ ਸੱਟਣਾ ਚਾਹੀਦਾ, ਕਿਸੇ ਦਾ ਵੀ ਬੱਚਾ ਹੋਵੇ।
ਨਹੀਂ ਜੀ, ਇਹ ਤਾਂ ਬਿਲਕੁਲ ਗਲਤ ਆ, ਪਾਪ ਆ ਇਹ ਤੇ।
ਹੂੰ
ਜੇ ਤੇ ਉਹਨਾਂ ਨੂੰ ਇਹ ਗਲਤੀ ਪਹਿਲਾਂ ਕਰ ਲਈ ਸੀ ਤੇ ਇਹ ਇੱਕ ਪਾਪ ਨਹੀਂ ਕਰਨਾ ਚਾਹੀਦਾ।
ਹੂੰ
ਪਾਪ ਕਰਕੇ ਇੱਥੇ ਸੁੱਟ ਕੇ ਗਏ ਆ।
ਬਿਲਕੁਲ ਬਿਲਕੁਲ, ਇਹ ਤਾਂ ਜੰਮਿਆ ਹੀ ਸੀਗਾ ਬੱਚਾ, ਦੁਨੀਆ ਉਹਨੇ ਦੇਖੀ ਵੀ ਨਹੀਂ।
ਬਿਲਕੁਲ ਜੀ, ਜੰਮਿਆ ਵੀ ਨਹੀਂ ਹਾਲੇ ਤੇ, ਬਿਲਕੁਲ ਭਰੂਣ ਆ।
ਤੇ ਦੇਖੋ ਸੱਟਿਆ ਵੀ ਕਿੱਥੇ ਨਹਿਰ ਦੇ ਵਿੱਚ, ਇੱਥੇ ਗੰਦ ਪਈ ਹੋਈ ਹੈ ਸਾਰੀ।
ਨਹਿਰ ਦੇ ਵਿੱਚ ਗੰਦ ਗੰਦ ਦੇ ਵਿੱਚ ਸੁੱਟਿਆ ਜੀ। ਜੇ ਉਹਨਾਂ ਨੇ ਇਹ ਗਲਤੀ ਕਰ ਹੀ ਲਈ ਸੀ ਤਾਂ ਉਹਨੂੰ ਵੱਧ ਤੋਂ ਵੱਧ ਨਹੀਂ ਤੇ ਟੋਆ ਮਾਰ ਕੇ ਨੱਪ ਦੇਣਾ ਚਾਹੀਦਾ ਸੀ, ਇਹ
ਹੂੰ
ਪਰਮਾਤਮਾ ਜੇ ਇਹ ਲੋਕ ਕਿਸੇ ਨੇ ਕੀਤਾ ਨਾ,
ਕੰਮ ਨਹੀਂ ਕਰਨਾ ਚਾਹੀਦਾ।
ਹੂੰ
ਉਹਨਾਂ ਨੂੰ ਇਹ ਸਜ਼ਾ ਜ਼ਰੂਰ ਦਊਗਾ।
ਸਜ਼ਾ ਜ਼ਰੂਰ
ਹੂੰ
ਦੇਖੋ, ਉਹਦੇ ਤੋਂ ਉੱਤੇ ਨੀਲੀ ਛੱਤ ਵਾਲਾ ਬੈਠਾ, ਉਹ ਤੋਂ ਵੱਡਾ ਕੋਈ ਨਹੀਂ ਹੋਇਆ।
ਮਿਲਣੀ ਮਿਲੂਗੀ ਉਹਨੂੰ।
ਹੂੰ
ਅਗਰ ਭਾਈ ਕਿਸੇ ਨੇ ਕੀਤਾ ਆ, ਉਹ ਐਦਾਂ ਦੇ ਹੀ ਗੰਦ ਦੇ ਵਿੱਚ ਮਰੇਗਾ।
ਹੂੰ
ਕੋਈ ਐਦਾਂ ਦੀ ਉਹਦੀ ਹੱਤਿਆ ਹੋਊਗੀ ਕਿ ਉਹਨੂੰ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ।
ਹੂੰ
ਲੇਕਿਨ ਗਲਤ ਆ ਜੋ ਵੀ ਕੋਈ ਕਿਸੇ ਨੇ ਕੀਤਾ, ਇਸ ਚੀਜ਼ ਤੇ ਆਪਾਂ ਬਹੁਤ ਖਿਲਾਫ ਆ।
ਹੂੰ ਪਰ ਭਾਜੀ ਲੋਕੀ ਡਰਦੇ ਕਿਉਂ ਨਹੀਂ ਇਹ ਸਭ ਚੀਜ਼ਾਂ ਕਰਨ ਨੂੰ?
ਇਸ ਚੀਜ਼ ਤੋਂ ਡਰਦੇ ਨਹੀਂ, ਸਮਝ ਹੀ ਨਹੀਂ ਆਉਂਦੀ ਜੀ।
ਕਿ ਕਾਰਵਾਈ ਨਹੀਂ ਹੁੰਦੀ ਸਹੀ ਤਰੀਕੇ ਨਾਲ ਜਾਂ ਫੜੇ ਨਹੀਂ ਜਾਂਦੇ?
ਹੋ ਸਕਦਾ ਸਰਕਾਰਾਂ ਮਾੜੀਆਂ,
ਨਹੀਂ ਜੀ, ਕਾਰਵਾਈ ਤੇ ਵੇਖੋ ਹੁੰਦੀ ਆ, ਕਾਰਵਾਈ ਤੇ ਪਹਿਲਾਂ ਹੀ ਆਣ ਕੇ ਭਾਜੀ ਨਹੀਂ ਪਹਿਲਾਂ ਹੀ ਇੱਥੇ ਕ- ਖੜ ਗਏ, ਉਸੇ ਲਈ ਆਣ ਕੇ ਉਹਨਾਂ ਨੇ ਸਾਰਾ ਹੀ ਆਪਣਾ ਵੇਖ ਲਿਆ ਵਾ ਆਣ ਕੇ।
ਹਾਂ ਹੂੰ ਹੂੰ
ਕਾਰਵਾਈ ਬਿਲਕੁਲ ਹੁੰਦੀ ਆ, ਕਾਰਵਾਈ ਵਾਲੀ ਕੋਈ ਗੱਲ ਨਹੀਂ ਹੈਗੀ।
ਸਰਕਾਰਾਂ ਮਾੜੀ ਹੈ ਜੀ, ਸਰਕਾਰ ਮਾੜੀ ਆ।
ਨਹੀਂ, ਪਰ ਜੇ ਗ੍ਰਿਫਤਾਰੀ ਨਹੀਂ ਹੁੰਦੀ ਹੋਏਗੀ ਸ਼ਾਇਦ।
ਪਰ ਜਿਹੜਾ ਬੰਦਾ ਹੁਣ ਰਾਤ ਨੂੰ ਹਨੇਰੇ ਹੋਏ ਕਿਤੇ ਸੁੱਟ ਗਿਆ ਵਾ, ਇਹਨਾਂ ਨੂੰ ਨਹੀਂ ਪਤਾ।
ਹੂੰ
ਉਹ ਆਣ ਕੇ ਹੁਣ ਇਸ ਵਕਤ ਆ ਸਾਰੀ ਕਾਰਵਾਈ ਕਰਨ ਲਏ ਆ। ਉਹਨਾਂ ਕਾਰਵਾਈ ਵੱਲੋਂ ਕੋਈ ਢਿੱਲ ਨਹੀਂ ਹੈਗੀ।
ਹੂੰ
ਪੁਲਿਸ ਆਪਣਾ ਸਾਰਾ ਕੰਮ ਕਰਨ ਰਹੀ ਹੈ, ਪੁਲਿਸ ਵੱਲੋਂ ਕੋਈ ਢਿੱਲ।
ਖੜੇ ਸੀਗੇ।
ਕੋਈ ਨਹੀਂ।
ਪਹਿਲਾਂ ਇੱਥੇ ਛੋਟੇ ਬੱਚੇ ਖੇਡਦੇ ਹੋਣੇ ਆ ਤੇ ਛੋਟੇ ਬੱਚਿਆਂ ਨੇ ਵੇਖਿਆ ਕਿ ਜਿਹੜਾ ਇਹ ਕੋਈ ਬੱਚਾ ਲੱਗ ਰਿਹਾ ਛੋਟਾ ਜਿਹਾ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਸਾਡੇ ਮੁਲਾਜ਼ਮਾਂ ਨੂੰ ਦੱਸਿਆ ਵਾ ਤੇ ਮੁਲਾਜ਼ਮਾਂ ਨੇ ਸਾਨੂੰ ਫਿਰ ਇਨਫੋਰਮੇਸ਼ਨ ਦਿੱਤੀ।
ਹੂੰ
ਮੈਂ ਡਿਊਟੀ ਅਫਸਰ ਗੁਰਦਿਆਲ ਦਾ ਬਾਬਾ ਖੇਲ ਤੇ ਮੈਂ ਹੁਣ ਮੌਕੇ ਤੇ ਪਹੁੰਚਿਆ।
ਹੂੰ ਹਾਂ ਠੀਕ ਹੈ।
ਇਹ ਆਪਾਂ ਜਿਹੜਾ ਭਰੂਣ ਹੈ ਮਿਲਿਆ ਵਾ, ਇਹਨੂੰ ਮੈਂ ਸਿਵਲ ਹਸਪੀਟਲ ਜਮ੍ਹਾਂ ਕਰਾਵਾਂਗਾ।
ਹੂੰ ਸਰ, ਕਿੰਨੀ ਬੱਚੇ ਦੀ ਉਮਰ ਕਿੰਨੀ ਹੋਏਗੀ? ਇਹ ਤਾਂ ਕਾਫੀ ਛੋਟਾ ਵਾ।
ਬੱਚੇ ਬਸ ਕਾਫੀ ਛੋਟਾ
ਕੁਝ ਦਿਨਾਂ ਦਾ ਹੋਏਗਾ। ਰੁਕ ਜਾ, ਰੁਕ ਜਾ ਭਾਜੀ, ਰੁਕ। ਕੁਝ ਦਿਨਾਂ ਦਾ ਹੋਏਗਾ?
ਨਹੀਂ, ਹਾਂ, ਕੁਛ ਨਹੀਂ, ਤਿੰਨ ਦੋ ਤਿੰਨ ਦੋ ਤਿੰਨ ਮਹੀਨੇ ਦਾ ਲੱਗ ਰਿਹਾ ਵੈਸੇ।
ਕੋਈ ਸਰ ਸੀਸੀਟੀਵੀ ਵਗੈਰਾ ਮਿਲੀ ਹੈ ਇੱਥੋਂ? ਦੋ ਤਿੰਨ ਮਹੀਨੇ ਦਾ।
ਹਾਂ, ਬਾਕੀ ਇਹਦਾ ਜੋ ਅਸੀਂ ਕਰਾਵਾਂਗੇ ਡਾਕਟਰੀ, ਉਹਦੇ ਵਿੱਚ ਪਤਾ ਸਾਰਾ।
ਕੋਈ ਸਰ ਸੀਸੀਟੀਵੀ ਵਗੈਰਾ ਮਿਲੀ ਹੈ ਆਪਣੇ ਨੂੰ?
ਇਹ ਦੇਖੋ, ਇਹਨਾਂ ਦੀ ਮੌਕੇ ਦੀ ਜਿਹੜੀ ਪਹਿਲਾਂ ਮੁੱਢਲੀ ਕਰ ਰਹੇ ਹਾਂ, ਬਾਕੀ ਅਸੀਂ ਇਹਦੀ ਤਫਤੀਸ਼ ਕਰਾਂਗੇ ਤੇ ਜੋ ਹੋ ਗਿਆ ਉਹਦੀ ਅਮਲ ਵਿੱਚ ਲਿਆ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਐਸ ਗੁਰਦਿਆਲੀ ਦਾ, ਥਾਣਾ ਬਾਵਾ ਖੇਲ।
ਕਿਹੜੇ ਥਾਣੇ ਤੋਂ ਸਰ? ਠੀਕ ਹੈ।